ਹੈਲੋ ਦੋਸਤੋ, ਅੱਜ ਅਸੀਂ ਤੁਹਾਨੂੰ ਦੱਸਾਂਗੇ ਸਰਦੀਆਂ 'ਚ ਦਹੀਂ ਨੂੰ ਕਿਸ ਤਰ੍ਹਾਂ ਜਮਾਉਣਾ ਆ। ਜ਼ਿਆਦਾਤਰ ਸਰਦੀਆਂ ਵਿੱਚ ਦਹੀਂ ਜਮਾਉਣ ਦੀ ਬਹੁਤ ਪ੍ਰੋਬਲਮ ਆਉਂਦੀ ਆ ਅਤੇ ਸਰਦੀਆਂ 'ਚ ਦਹੀਂ ਜਲਦੀ ਨਹੀਂ ਜੰਮਦਾ ਜਾਂ ਪਤਲਾ ਜੰਮ ਜਾਂਦਾ। ਅਤੇ ਅੱਜ ਅਸੀਂ ਤੁਹਾਨੂੰ ਬਹੁਤ ਹੀ ਵਧੀਆ ਤਰੀਕਾ ਦੱਸਾਂਗੇ ਦਹੀਂ ਜਮਾਉਣ ਦਾ। ਜਦੋਂ ਤੁਸੀਂ ਦਹੀਂ ਨੂੰ ਜਮਾਉਣਾ ਆ, ਦੁੱਧ ਤੁਹਾਡਾ ਨਾ ਤਾਂ ਜ਼ਿਆਦਾ ਠੰਡਾ ਹੋਣਾ ਚਾਹੀਦਾ ਅਤੇ ਨਾ ਹੀ ਤੁਹਾਡਾ ਜ਼ਿਆਦਾ ਗਰਮ ਹੋਣਾ ਚਾਹੀਦਾ। ਤਾਂ ਸਭ ਤੋਂ ਪਹਿਲਾਂ ਅਸੀਂ ਲਿਆ ਆ ਦੁੱਧ, ਅਤੇ ਦੁੱਧ ਨੂੰ ਅਸੀਂ ਪਹਿਲੇ ਹੀ ਉਬਾਲਾ ਦਿੱਤਾ ਆ ਅਤੇ ਬਿਨਾਂ ਮਲਾਈ ਵਾਲਾ ਦੁੱਧ ਆ। ਅਤੇ ਇੱਕ ਲਿਆ ਆਪਾਂ ਫਰਾਈ ਪੈਨ, ਅਤੇ ਫਰਾਈ ਪੈਨ ਦੇ ਵਿੱਚ ਅਸੀਂ ਦੁੱਧ ਨੂੰ ਪਾ ਕੇ ਗਰਮ ਕਰ ਲਾਂਗੇ। ਫਰਾਈ ਪੈਨ ਦੇ ਵਿੱਚ ਆਪਾਂ ਦੁੱਧ ਨੂੰ ਪਾ ਲਿਆ ਅਤੇ ਇਹਨੂੰ ਆਪਾਂ ਗੈਸ ਉੱਪਰ ਗਰਮ ਕਰ ਲਾਂਗੇ। ਨਾ ਤਾਂ ਆਪਾਂ ਦੁੱਧ ਨੂੰ ਜ਼ਿਆਦਾ ਗਰਮ ਕਰਨਾ ਆ, ਜੇ ਆਪਾਂ ਜ਼ਿਆਦਾ ਗਰਮ ਕਰਾਂਗੇ ਤਾਂ ਵੀ ਦਹੀਂ ਬਿਲਕੁਲ ਨਹੀਂ ਜੰਮਦਾ, ਅਤੇ ਜੇ ਅਸੀਂ ਠੰਡੇ ਨੂੰ ਜਾਗ ਲਾ ਦਾਂਗੇ ਜਾਂ ਖੱਟਾ ਲਾ ਦਾਂਗੇ ਤਾਂ ਦਹੀਂ ਤਾਂ ਵੀ ਨਹੀਂ ਜੰਮਦਾ। ਅਤੇ ਇਸ ਕਰਕੇ ਪਹਿਲਾਂ ਅਸੀਂ ਗੈਸ ਉੱਪਰ ਰੱਖ ਕੇ ਇਸ ਨੂੰ ਗਰਮ ਕਰਾਂਗੇ ਅਤੇ ਫਿਰ ਅੱਗੇ ਤੁਹਾਨੂੰ ਤਰੀਕਾ ਦੱਸਾਂਗੇ ਕਿ ਦੁੱਧ ਨੂੰ ਖੱਟਾ ਕਿਸ ਤਰ੍ਹਾਂ ਲਗਾਉਣਾ ਹੈ। ਗੈਸ ਦੇ ਉੱਪਰ ਆਪਾਂ ਦੁੱਧ ਨੂੰ ਗਰਮ ਕਰਨ ਲਈ ਰੱਖਤਾ ਆ। ਅਸੀਂ ਇਹਨੂੰ ਕੋਸਾ ਕਰਨਾ ਆ। ਜਦੋਂ ਦੁੱਧ ਸਾਡਾ ਕੋਸਾ ਹੋ ਜਾਏਗਾ ਤੇ ਫਿਰ ਅਸੀਂ ਇਸ ਨੂੰ ਖੱਟਾ ਲਗਾਵਾਂਗੇ। ਦੁੱਧ ਸਾਡਾ ਬਿਲਕੁਲ ਗਰਮ ਹੋ ਗਿਆ, ਜਿੰਨਾ ਸਾਨੂੰ ਚਾਹੀਦਾ ਸੀ, ਤੇ ਗੈਸ ਨੂੰ ਕਰ ਦਿੰਦੇ ਹਾਂ ਬੰਦ। ਦੁੱਧ ਨੂੰ ਮੈਂ ਇਸ ਬਰਤਨ ਦੇ ਵਿੱਚ ਪਾ ਦਾਂਗੀ। ਇੱਕ ਚਮਚ ਲਿਆ ਆਪਾਂ ਖੱਟਾ, ਯਾਨੀ ਕਿ ਦਹੀਂ, ਤੇ ਇਹ ਆਪਾਂ ਦੁੱਧ ਦੇ ਵਿੱਚ ਪਾ ਦਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਦੁੱਧ ਦੇ ਵਿੱਚ ਆਪਾਂ ਖੱਟੇ ਨੂੰ ਪਾਤਾ। ਇੱਕ ਪਾ ਦਾਂਗੇ ਹਰੀ ਮਿਰਚ। ਤੁਸੀਂ ਹਰੀ ਮਿਰਚ ਦੀ ਜਗ੍ਹਾ ਲਾਲ ਮਿਰਚ ਵੀ ਲੈ ਸਕਦੇ ਹੋ। ਇਹਨੂੰ ਦੁੱਧ ਵਿੱਚ ਪਾ ਦਾਂਗੇ। ਇੱਕ ਲਈ ਹੈ ਕੌਲੀ, ਤੇ ਕੌਲੀ ਨਾਲ ਅਸੀਂ ਦੁੱਧ ਨੂੰ ਢੱਕ ਦਾਂਗੇ। ਇੱਕ ਲੈਣੀ ਹੈ ਟੋਪੀ। ਘਰ ਵਿੱਚ ਟੋਪੀ ਆਮ ਹੁੰਦੀ ਹੈ, ਤੁਸੀਂ ਕੋਈ ਵੀ ਟੋਪੀ ਲੈ ਸਕਦੇ ਹੋ ਜਿਹੜੀ ਤੁਸੀਂ ਘੱਟ ਵਰਤਦੇ ਹੋ। ਇਹਦੇ 'ਚ ਪਾ ਦਾਂਗੇ ਜਿਹਦੇ 'ਚ ਆਪਾਂ ਦਹੀਂ ਨੂੰ ਖੱਟਾ ਲਾਇਆ। ਇੰਜ ਕਰਕੇ ਉੱਪਰੋਂ ਇਹਨੂੰ ਕਵਰ ਕਰ ਦੇਣਾ ਹੈ। ਜਦੋਂ ਅਸੀਂ ਦੁੱਧ ਨੂੰ ਦਹੀਂ ਲਾਉਂਦੇ ਹਾਂ ਤਾਂ ਉਹਨੂੰ ਸਰਦੀਆਂ ਵਿੱਚ ਚੰਗੀ ਤਰ੍ਹਾਂ ਕਵਰ ਕਰਨਾ ਹੁੰਦਾ ਆ। ਤਾਂ ਆਪਾਂ ਲਈ ਹੈ ਵੂਲਨ ਦੀ ਟੋਪੀ, ਅਤੇ ਇਹਦੀ ਗਰਮੈਸ਼ ਦੇ ਨਾਲ ਦਹੀਂ ਬਹੁਤ ਵਧੀਆ ਜੰਮੇਗਾ, ਬਿਲਕੁਲ ਬਾਜ਼ਾਰ ਵਰਗਾ। ਤੇ ਦੇਖੋ, ਦਹੀਂ ਵਾਲੀ ਗਰਮੀ ਨੂੰ ਮੈਂ ਟੋਪੀ ਦੇ ਵਿੱਚ ਲਪੇਟਤਾ ਆ। ਇਹਨੂੰ ਆਪਾਂ ਰੱਖ ਦਾਂਗੇ। ਤੁਸੀਂ ਇਹਨੂੰ ਕਿਚਨ 'ਚ ਰੱਖ ਸਕਦੇ ਹੋ, ਕੋਰਨਰ 'ਚ। ਤੇ ਦੇਖੋ, ਮੈਂ ਕਿਚਨ ਦੇ ਕੋਰਨਰ 'ਚ ਰੱਖਤਾ ਆ। ਤੇ ਜਦੋਂ ਸਾਡਾ ਦਹੀਂ ਜੰਮੇਗਾ, ਫਿਰ ਅਸੀਂ ਤੁਹਾਨੂੰ ਦਹੀਂ ਨੂੰ ਵੀ ਦਿਖਾਵਾਂਗੇ। ਦਹੀਂ ਬਣਾਉਂਦੇ ਹਾਂ ਤਾਂ ਦਹੀਂ ਬਹੁਤ ਹੀ ਵਧੀਆ ਸੰਘਣਾ ਜੰਮਦਾ ਆ ਅਤੇ ਫੁੱਟੀਆਂ ਵਾਲਾ ਜੰਮਦਾ ਆ।
ਤੇ ਤੁਸੀਂ ਵੀ ਸਰਦੀਆਂ 'ਚ ਇੱਦਾਂ ਦਹੀਂ ਨੂੰ ਕੱਟਾ ਲਾਇਓ, ਤੁਹਾਡਾ ਦਹੀਂ ਬਿਲਕੁਲ ਸਹੀ ਜੰਮੇਗਾ ਤੇ ਕਦੇ ਪਤਲਾ ਦਹੀਂ ਨਹੀਂ ਜੰਮੇਗਾ। ਲਓ ਜੀ, ਆਪਾਂ ਦੇਖਣੇ ਆ ਸਾਡਾ ਦਹੀਂ ਜੰਮਿਆ ਕਿ ਨਹੀਂ, ਤੁਹਾਨੂੰ ਵੀ ਆਪਾਂ ਦਿਖਾਉਂਦੇ ਹਾਂ। ਤੇ ਟੋਪੀ ਦੇ ਵਿੱਚੋਂ ਅਸੀਂ ਕੱਢ ਲਿਆ ਦਹੀਂ। ਇਹ ਦੇਖੋ, ਦਹੀਂ ਸਾਡਾ ਬਹੁਤ ਵਧੀਆ ਜੰਮਿਆ। ਤੁਸੀਂ ਵੀ ਇਸ ਤਰੀਕੇ ਨਾਲ ਦਹੀਂ ਨੂੰ ਬਣਾਇਓ। ਜੇ ਵੀਡੀਓ ਚੰਗੀ ਲੱਗੀ, ਵੀਡੀਓ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ। ਤੇ ਸਰਦੀਆਂ ਵਿੱਚ ਦਹੀਂ ਜਮਾਉਣ ਦਾ ਬਹੁਤ ਵਧੀਆ ਤਰੀਕਾ ਆ।